ਸਤਿ ਸ਼੍ਰੀ ਅਕਾਲ ਦਰਸ਼ਕ ਵੀਰ ਭੈਣ ਭਰਾਵੋ, ਤੁਹਾਡਾ ਮੁੜ ਤੋਂ ਸਵਾਗਤ ਕਰਦੇ ਹਾਂ ਸਾਡੇ ਚੈਨਲ ਵੈਦਰ ਬਾਏ ਸਮਿੰਦਰ ਤੇ। ਕਿਉਂਕਿ ਮੌਸਮ ਗਰਮੀ ਵਾਲਾ ਚੱਲ ਰਿਹਾ ਹੈ, ਮੀਂਹ ਦੀ ਬਹੁਤ ਲੋੜ ਹੈ ਪੰਜਾਬ ਨੂੰ ਤੇ ਹੁਣ ਮੀਂਹ ਦਾ ਅਲਰਟ ਜਾਰੀ ਹੋ ਚੁੱਕਿਆ ਹੈ। ਹਾਂਜੀ, ਖੁਸ਼ਖਬਰੀ ਵਾਲੀ ਗੱਲ ਹੈ ਕਿ ਪੰਜਾਬ, ਹਰਿਆਣਾ ਤੇ ਉੱਤਰੀ ਭਾਰਤ ਦੇ ਬਹੁਤੇ ਇਲਾਕਿਆਂ ਦੇ ਵਿਚਕਾਰ ਮੀਂਹ ਦਾ ਅਲਰਟ ਮੌਸਮ ਵਿਭਾਗ ਵੱਲੋਂ ਕਰ ਦਿੱਤਾ ਗਿਆ ਹੈ। ਕਿਹੜਾ ਅਲਰਟ ਹੈ, ਕਦੋਂ ਅਲਰਟ ਹੈ, ਕਿਹੜੇ ਜ਼ਿਲ੍ਹੇ ਵਿੱਚ ਮੀਂਹ ਹੋਣਗੇ, ਪੰਜਾਬ ਨੂੰ ਗਰਮੀ ਤੋਂ ਕਦੋਂ ਰਾਹਤ ਮਿਲੇਗੀ, ਕਿਉਂਕਿ ਕਿਸਾਨ ਵੀਰ ਵੀ ਹੁਣ ਲਗਾਤਾਰ ਮੀਂਹ ਦੀ ਹੀ ਡਿਮਾਂਡ ਕਰ ਰਹੇ ਨੇ, ਕਿਉਂਕਿ ਹੁਣ ਖੇਤਾਂ ਦੇ ਵਿੱਚ ਪਾਣੀ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਫਸਲਾਂ ਨੂੰ ਹੁਣ ਲਗਾਤਾਰ ਪਾਣੀ, ਜਿਹੜੇ ਹੁਣ ਕਿਸਾਨ ਵੀਰਾਂ ਨੇ ਖੇਤ ਵਾਹੁਣੇ ਨੇ, ਨਵੀਂ ਬਿਜਾਈ ਕਰਨੀ ਹੈ ਜਾਂ ਮੱਕੀ ਜਿਹੜੇ ਬੀਜ ਚੁੱਕੇ ਨੇ ਜਾਂ ਫਸਲਾਂ ਜਿਨ੍ਹਾਂ ਨੇ ਲਗਾਈਆਂ ਹੋਈਆਂ ਨੇ, ਸਬਜ਼ੀਆਂ ਲਗਾਈਆਂ ਹੋਈਆਂ ਨੇ, ਉਹਨਾਂ ਨੂੰ ਹੁਣ ਗਰਮੀ ਤੋਂ ਰਾਹਤ ਦੀ ਲੋੜ ਹੈ, ਮੀਂਹ ਦੀ ਜ਼ਰੂਰਤ ਹੈ। ਅਲਰਟ ਜਾਰੀ ਹੋ ਚੁੱਕਿਆ ਜੀ। 19, 20 ਅਤੇ 21 ਮਈ 3 ਦਿਨ ਦਾ ਅਲਰਟ ਹੈ। ਅਲਰਟ ਵੀ ਵਧੀਆ ਹੈ। ਮੌਸਮ ਦੀ ਜਾਣਕਾਰੀ ਸਾਰੀ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ ਤੁਹਾਡੇ ਤੱਕ। ਕੀ ਹਾਲਾਤ ਨੇ, ਕਿਹੜੇ ਕਿਹੜੇ ਜ਼ਿਲ੍ਹੇ ਵਿੱਚ ਅਲਰਟ ਹੈ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਸੈਟਲਾਈਟ ਇਮੇਜ ਤੋਂ ਪੰਜਾਬ ਦਾ ਮੌਸਮ ਬਹੁਤ ਹੱਦ ਤੱਕ ਤੁਹਾਨੂੰ ਕਲੀਅਰ ਦਿਖਾਈ ਦੇ ਰਿਹਾ ਜੀ, ਕੋਈ ਵੱਡੀ ਹਲਚਲ ਨਹੀਂ ਹੈ। ਤੁਸੀਂ ਦੇਖੋਗੇ ਤਾਂ ਪੰਜਾਬ ਦੇ ਵਿੱਚ ਜ਼ਿਆਦਾਤਰ ਜਿਹੜਾ ਮੌਸਮ ਹੈ ਉਹ ਖੁਸ਼ਕ ਹੈ। ਹਰਿਆਣੇ ਵਿੱਚ ਵੀ ਮੌਸਮ ਖੁਸ਼ਕ ਹੈ। ਤੁਸੀਂ ਦੇਖੋਗੇ ਤਾਜ਼ਾ ਸੈਟਲਾਈਟ ਇਮੇਜ ਤੋਂ ਪਹਾੜੀ ਖੇਤਰਾਂ ਵਿੱਚ ਇੱਕ ਦੋ ਸਿਸਟਮ ਬਣ ਰਹੇ ਨੇ, ਪਰ ਮੈਦਾਨੀ ਇਲਾਕੇ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ, ਹਰਿਆਣਾ ਵਿੱਚ ਕੋਈ ਵੱਡਾ ਹਲਚਲ ਫਿਲਹਾਲ ਦਿਖਾਈ ਨਹੀਂ ਦੇ ਰਹੀ, ਜਿਸ ਨੂੰ ਕਿ ਅਸੀਂ ਕਹਿ ਸਕੀਏ ਕਿ ਕੋਈ ਮੀਂਹ ਦੀ ਸੰਭਾਵਨਾ ਬਣੇ। ਅਜਿਹੀ ਕੋਈ ਸੰਭਾਵਨਾ ਫਿਲਹਾਲ ਦਿਖਾਈ ਨਹੀਂ ਦੇ ਰਹੀ। ਮੌਸਮ ਪੰਜਾਬ ਦਾ ਪੱਛਮੀ ਪਾਸਿਓਂ ਵੀ ਖੁਸ਼ਕ ਹੈ। ਤੁਸੀਂ ਦੇਖ ਸਕਦੇ ਹੋ ਕਿ ਪਾਕਿਸਤਾਨ ਵੱਲੋਂ ਵੀ ਕੋਈ ਵੱਡੀ ਹਲਚਲ ਦੀ ਉਮੀਦ ਫਿਲਹਾਲ ਨਹੀਂ ਦਿਖਾਈ ਦੇ ਰਹੀ। ਤੁਸੀਂ ਦੇਖੋਗੇ ਤਾਂ ਜਿਹੜਾ ਮੌਸਮ ਹੈ ਇਹ ਖੁਸ਼ਕ ਹੀ ਬਣਿਆ ਹੋਇਆ। ਹੁਣ ਗੱਲ ਕਰਦੇ ਹਾਂ ਜੀ ਅਲਰਟ ਦੀ, ਕੀ ਅਲਰਟ ਜਾਰੀ ਹੋਇਆ। ਅਲਰਟ ਤੁਹਾਡੇ ਸਾਹਮਣੇ ਹੈ ਜੀ। ਤੁਸੀਂ ਦੇਖ ਸਕਦੇ ਹੋ ਕਿ ਤੁਹਾਡੀ ਸਕਰੀਨ ਦੇ ਉੱਪਰ ਮੌਸਮ ਵਿਭਾਗ ਵੱਲੋਂ ਜੋ ਆਉਂਦੇ 7 ਦਿਨਾਂ ਦਾ ਅਲਰਟ ਜਾਰੀ ਕੀਤਾ ਗਿਆ, ਇਹਦੇ ਵਿਚਕਾਰ 19, 20 ਅਤੇ 21 ਇਹ 3 ਦਿਨ ਜਿਹੜੇ ਨੇ ਮੀਂਹ ਦਾ ਅਲਰਟ ਲਗਾਤਾਰ ਜਾਰੀ ਹੋ ਚੁੱਕਿਆ। ਤੁਸੀਂ ਦੇਖੋਗੇ ਤਾਂ 19, 20 ਅਤੇ 21 ਮਈ ਨੂੰ ਆਈਸੋਲੇਟਡ ਮੌਸਮ ਦੱਸਿਆ ਗਿਆ, ਜਿਹਦੇ ਵਿੱਚ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ, ਹਰਿਆਣੇ ਦੇ ਬਹੁਤੇ ਇਲਾਕਿਆਂ ਵਿੱਚ ਤੇ ਉੱਤਰੀ ਭਾਰਤ ਦੇ ਬਹੁਤੇ ਇਲਾਕਿਆਂ ਦੇ ਵਿਚਕਾਰ ਸਾਨੂੰ ਮੀਂਹ ਦੀ ਹਲਚਲਾਂ ਦਿਖਾਈ ਦੇ ਰਹੀਆਂ ਨੇ, ਜਿਹਦੇ ਮੱਦੇਨਜ਼ਰ ਆਪਾਂ ਇੱਕ ਗੱਲ ਕਹੀਏ ਤਾਂ ਮੌਸਮ ਦੇ ਹਾਲਾਤ ਕਾਫੀ ਜ਼ਿਆਦਾ ਤੱਕ ਬਣਦੇ ਹੋਏ ਸਾਨੂੰ ਦਿਖਾਈ ਦੇ ਰਹੇ ਨੇ। ਜਿਹਦੀ ਅਗਰ ਇੱਕ ਗੱਲ ਕੀਤੀ ਜਾਵੇ ਤਾਂ ਜੋ ਮੌਸਮ ਹੈ ਉਹ ਕਾਫੀ ਜ਼ਿਆਦਾ ਸੁਹਾਵਣਾ ਹੋਵੇਗਾ, ਮੀਂਹ ਹੋਣ ਦੇ ਚਾਂਸ ਨੇ 19 ਤੋਂ 21 ਮਈ ਤੱਕ, ਜਿਹਦੇ ਵਿਚਕਾਰ ਪੰਜਾਬ ਦੇ ਬਹੁਤੇ ਇਲਾਕੇ ਵਿੱਚ ਮੀਂਹ ਹੈ। 19, 20 ਨੂੰ ਜ਼ਿਆਦਾ ਵੱਡਾ ਅਲਰਟ ਹੈ, 21 ਨੂੰ ਵੀ ਅਲਰਟ ਹੈ, ਪਰ 21 ਨੂੰ ਜੋ ਸੰਭਾਵਨਾਵਾਂ ਫਿਲਹਾਲ ਬਣ ਰਹੀਆਂ ਨੇ ਉਸ ਦੇ ਮੁਤਾਬਕ ਥੋੜ੍ਹੇ ਬਹੁਤੇ ਚਾਂਸ ਘਟਦੇ ਹੋਏ ਦਿਖਾਈ ਦੇ ਰਹੇ ਨੇ। ਕੋਈ ਵੱਡਾ ਆਪਾਂ ਕਹਿ ਦਈਏ ਕੋਈ ਮੌਸਮ ਦੇ ਵਿੱਚ ਤਬਦੀਲੀ ਨਹੀਂ ਆਵੇਗੀ। ਅਲਰਟ ਦੀ ਗੱਲ ਕੀਤੀ ਜਾਵੇ ਤਾਂ ਯੈਲੋ ਅਲਰਟ ਜਾਰੀ ਹੈ ਜੀ। ਅਲਰਟ ਦੇਖੀਏ ਤਾਂ ਯੈਲੋ ਅਲਰਟ ਜਾਰੀ ਹੋ ਚੁੱਕਿਆ, ਜਿਹਦੇ ਮੱਦੇਨਜ਼ਰ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ, ਰਾਜਸਥਾਨ ਦੇ ਵਿੱਚ ਇਹ ਮੀਂਹ ਦੇ ਹਾਲਾਤ ਬਣਦੇ ਹੋਏ ਸਾਨੂੰ ਦਿਖਾਈ ਦੇਣਗੇ। ਤੁਸੀਂ ਦੇਖੋਗੇ ਤਾਂ ਇਹ ਸਿਸਟਮ ਜਿਹੜੇ ਨੇ ਇਹ ਲਗਾਤਾਰ ਬਣ ਰਹੇ ਨੇ, ਜਿਹਦੇ ਮੱਦੇਨਜ਼ਰ ਪੰਜਾਬ ਦੇ ਵਿੱਚ 19 ਨੂੰ ਆਈਸੋਲੇਟਡ ਮੌਸਮ ਹੈ ਤੇ ਥੰਡਰਸਟੋਰਮ, ਲਾਈਟਨਿੰਗ, 40 ਤੋਂ 50 ਕਿਲੋਮੀਟਰ ਦੀ ਤੇਜ਼ ਹਵਾਵਾਂ, ਹਨੇਰੀ, ਗਰਜ ਚਮਕ ਅਤੇ ਮੀਂਹ ਦੇ ਹਾਲਾਤ ਬਣਦੇ ਹੋਏ ਦਿਖਾਈ ਦੇਣਗੇ 19, 20 ਤੇ 21 ਨੂੰ। ਯੈਲੋ ਅਲਰਟ ਹੈ, ਯਾਨੀ ਕਿ 25 ਤੋਂ 50% ਦੇ ਚਾਂਸ ਨੇ। ਅਜਿਹੇ ਦੇ ਵਿਚਕਾਰ ਅਜਿਹਾ ਵੀ ਨਹੀਂ ਹੋਵੇਗਾ ਕਿ ਪੂਰੇ ਪੰਜਾਬ ਦੇ ਵਿੱਚ ਇੱਕੋ ਜਿਹਾ ਮੀਂਹ ਹੋਵੇਗਾ ਜਾਂ ਪੂਰੇ ਹਰਿਆਣੇ ਜਾਂ ਪੂਰੇ ਉੱਤਰੀ ਭਾਰਤ ਵਿੱਚ ਇੱਕੋ ਜਿਹਾ ਮੀਂਹ ਹੋਵੇਗਾ। ਟੁੱਟਵੇਂ ਰੂਪ ਦੇ ਵਿੱਚ ਵੱਖ-ਵੱਖ ਇਲਾਕਿਆਂ ਵਿੱਚ ਵੱਖ-ਵੱਖ ਤਰੀਕੇ ਨਾਲ ਮੀਂਹ ਹੋਣ ਦੇ ਚਾਂਸ ਨੇ। ਜਿਹਦੇ ਵਿੱਚ ਅਗਰ ਗੱਲ ਕੀਤੀ ਜਾਵੇ ਤਾਂ ਹਾਲਾਤ ਜਿਹੜੇ ਜ਼ਿਆਦਾ 19 ਤਰੀਕ ਦੀ ਅਗਰ ਗੱਲ ਕੀਤੀ ਜਾਵੇ ਤਾਂ ਪੂਰੇ ਪੰਜਾਬ ਦੇ ਵਿੱਚ ਹਾਲਾਤ ਬਣ ਰਹੇ ਨੇ, ਜਿਹਦੇ ਕਾਰਨ ਪੂਰੇ ਪੰਜਾਬ ਦੇ ਵਿੱਚ ਹਲਕੇ ਤੋਂ ਦਰਮਿਆਨਾ ਟੁੱਟਵਾਂ ਮੀਂਹ ਦੇਖਣ ਨੂੰ ਮਿਲੇਗਾ। ਕਿਉਂਕਿ ਜਿਹੜਾ ਆਈਸੋਲੇਟਡ ਮੌਸਮ ਹੁੰਦਾ ਹੈ ਉਹਦੇ ਵਿੱਚ ਇਹੀ ਸੰਭਾਵਨਾਵਾਂ ਹੁੰਦੀਆਂ ਨੇ ਕਿ ਪੰਜਾਬ ਜਾਂ ਕਹਿ ਲਈਏ ਕਿਸੇ ਵੀ ਸੂਬੇ ਦੇ ਵਿੱਚ ਟੁੱਟਵੇਂ ਰੂਪ ਦੇ ਵਿੱਚ ਵੱਖ-ਵੱਖ ਜ਼ਿਲ੍ਹੇ, ਵੱਖ-ਵੱਖ ਇਲਾਕਿਆਂ ਵਿੱਚ ਹਾਲਾਤ ਜਿਹੜੇ ਨੇ ਉਹ ਬਣਦੇ ਨੇ ਮੀਂਹ ਦੇ। ਹਨੇਰੀ ਵੀ ਅਲੱਗ-ਅਲੱਗ ਇਲਾਕੇ ਵਿੱਚ ਚੱਲਦੀ ਹੈ, ਜਿਸ ਦੇ ਕਾਰਨ ਥੋੜ੍ਹੇ ਬਹੁਤੇ ਇਲਾਕੇ ਰਹਿ ਜਾਂਦੇ ਨੇ ਅਤੇ ਬਹੁਤ ਜ਼ਿਆਦਾ ਇਲਾਕੇ ਕਵਰ ਹੋ ਜਾਂਦੇ ਨੇ। ਕਿਸੇ ਵਾਰ ਕਿਸੇ ਪਿੰਡ ਵਿੱਚ ਭਾਰੀ ਮੀਂਹ ਹੋ ਜਾਂਦਾ ਹੈ, ਪਰ ਜਦੋਂ ਅਸੀਂ ਪਿੰਡ ਤੋਂ ਦੂਜੇ ਪਿੰਡ ਜਾਂਦੇ ਹਾਂ ਤਾਂ ਮੀਂਹ ਦੇ ਹਾਲਾਤ ਘੱਟ ਜਾਂਦੇ ਨੇ ਅਤੇ ਅਜਿਹੇ ਹਾਲਾਤਾਂ ਨੂੰ ਆਈਸੋਲੇਟਡ ਹਾਲਾਤ ਦੱਸੇ ਜਾਂਦੇ ਨੇ। ਅਤੇ ਉਸ ਤੋਂ ਬਾਅਦ ਅਗਰ ਗੱਲ ਕੀਤੀ ਜਾਵੇ 21 ਅਤੇ 20, 20 ਦੀ ਗੱਲ ਕਰਦੇ ਸਭ ਤੋਂ ਪਹਿਲਾਂ ਤਾਂ 20 ਨੂੰ ਥੋੜ੍ਹਾ ਬਹੁਤਾ ਪੂਰਬੀ ਅਤੇ ਉੱਤਰੀ ਇਲਾਕੇ ਵਿੱਚ, ਯਾਨੀ ਕਿ ਮਾਝੇ ਅਤੇ ਦੁਆਬੇ ਦੇ ਇਲਾਕੇ ਵਿੱਚ ਹਾਲਾਤ ਬਣਦੇ ਹੋਏ ਦਿਖਾਈ ਦੇਣਗੇ ਮੀਂਹ ਦੇ। ਕਿਉਂ? ਕਿਉਂਕਿ ਹਵਾ ਜਿਹੜੀ ਉਹ ਪੂਰਬ ਦਿਸ਼ਾ ਤੋਂ ਚੱਲਣੀ ਸ਼ੁਰੂ ਹੋ ਜਾਵੇਗੀ। 19 ਤਰੀਕ ਤੋਂ ਹਵਾ ਦਾ ਰੁੱਖ ਪੂਰਬ ਦਿਸ਼ਾ ਤੋਂ ਸ਼ੁਰੂ ਹੋ ਜਾਵੇਗਾ। ਪੂਰਬ ਦੀ ਹਵਾ ਜੋ ਕਿ ਬੰਗਾਲ ਦੀ ਖਾੜੀ ਤੋਂ ਨਮੀ ਵਾਲੀ ਹਵਾ ਲੈ ਕੇ ਆਉਂਦੀ ਹੈ, ਜਿਸ ਦੇ ਵਿੱਚ ਮੱਧ ਭਾਰਤ ਤੋਂ ਪੰਜਾਬ, ਉੱਤਰੀ ਭਾਰਤ ਤੱਕ ਹਵਾ ਪੁੱਜਦੀ ਹੈ, ਤਾਂ ਉਹਦੇ ਵਿੱਚ ਨਮੀ ਦੀ ਮਾਤਰਾ ਜ਼ਿਆਦਾ ਹੁੰਦੀ ਹੈ। ਤਾਪਮਾਨ ਪੰਜਾਬ ਦੇ ਪਹਿਲਾਂ ਹੀ ਵਧੇ ਹੁੰਦੇ ਨੇ, ਘੱਟ ਦਬਾਅ ਵਾਲਾ ਖੇਤਰ ਬਣਿਆ ਹੁੰਦਾ ਹੈ, ਜਿਸ ਦੇ ਮੱਦੇਨਜ਼ਰ ਮੀਂਹ ਦੇ ਹਾਲਾਤ ਪੰਜਾਬ ਵਿੱਚ ਬਾਅਦ ਦੁਪਹਿਰ, ਜਿਹਨੂੰ ਗਰਜ ਚਮਕ ਦੇ ਹਾਲਾਤ ਕਹਿੰਦੇ ਨੇ, ਉਹ ਬਣਨੇ ਸ਼ੁਰੂ ਹੋ ਜਾਂਦੇ ਨੇ। ਉਹ ਸਾਨੂੰ ਹੁਣ ਬਣਦੇ ਹੋਏ ਦਿਖਾਈ ਦੇਣਗੇ। ਮੇਨ ਤੌਰ 'ਤੇ ਅਗਰ ਗੱਲ ਕੀਤੀ ਜਾਵੇ ਮਾਝੇ ਅਤੇ ਦੁਆਬੇ ਦੇ ਵਿੱਚ, ਮਾਝੇ ਦੀ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ, ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ ਇਹ ਇਲਾਕਾ ਹੋ ਗਿਆ ਜੀ। ਰੂਪਨਗਰ ਤੋਂ ਚੰਡੀਗੜ੍ਹ, ਨੰਗਲ, ਅਨੰਦਪੁਰ ਸਾਹਿਬ ਇਹ ਇਲਾਕੇ ਹੋ ਗਏ। ਇਹਨਾਂ ਇਲਾਕੇ ਵਿੱਚ ਜ਼ਿਆਦਾ ਹਾਲਾਤ ਸਾਨੂੰ ਵਿਗੜਦੇ ਹੋਏ ਦਿਖਾਈ ਦੇਣਗੇ। ਅਤੇ ਥੋੜ੍ਹਾ ਬਹੁਤਾ ਕਪੂਰਥਲਾ, ਜਲੰਧਰ ਵੀ ਆ ਜਾਏਗਾ, ਲੁਧਿਆਣੇ ਦਾ ਕੁਛ ਇਲਾਕਾ ਆ ਜਾਏਗਾ ਅਤੇ ਪਠਾਨਕੋਟ ਤੋਂ ਥੋੜ੍ਹੀ ਬਹੁਤੀ ਬੈਲਟ ਜਿਹੜੀ ਕਪੂਰਥਲਾ ਜਲੰਧਰ ਦੀ, ਉਹਦੇ ਵਿਚਕਾਰ ਵੀ ਜ਼ਿਆਦਾ ਮੀਂਹ ਦੇ ਹਾਲਾਤ ਨੇ। ਫਿਰ ਥੱਲੇ ਆ ਜਾਈਏ ਤਾਂ ਫਤਿਹਗੜ੍ਹ ਤੋਂ ਪਟਿਆਲੇ ਵਿੱਚ ਨਾਭੇ ਦੇ ਕੁਛ ਇਲਾਕੇ, ਇਹਦੇ ਵਿੱਚ ਫਿਲਹਾਲ ਇਹ ਦਿਖਾਈ ਦੇ ਰਹੇ ਨੇ 20 ਤਰੀਕ ਨੂੰ, ਜਿਹਦੇ ਵਿੱਚ ਜ਼ਿਆਦਾ ਹਾਲਾਤ ਨੇ। ਬਾਕੀ ਪੰਜਾਬ ਵਿੱਚ ਹਲਕੀ ਦਰਮਿਆਨੀ ਬੱਦਲਵਾਈ, ਕਿਣਮਣ ਕਣੀ ਹੁੰਦੀ ਰਹੇਗੀ। 21 ਤਰੀਕ ਨੂੰ ਸਿਸਟਮ ਥੋੜ੍ਹਾ ਜਿਹਾ ਕਮਜ਼ੋਰ ਪੈ ਰਿਹਾ, ਜਿਹਦੇ ਬਾਰੇ ਆਪਾਂ ਕਹੀਏ ਤਾਂ 21 ਤਰੀਕ ਨੂੰ ਸਿਸਟਮ ਕਮਜ਼ੋਰ ਪੈ ਰਿਹਾ, ਹਾਲਾਤ ਥੋੜ੍ਹੇ ਜਿਹੇ ਘਟਦੇ ਹੋਏ ਦਿਖਾਈ ਦੇਣਗੇ। 21 ਤਰੀਕ ਨੂੰ ਬੱਦਲਵਾਈ ਜ਼ਰੂਰ ਰਹੇਗੀ, ਕਿਣਮਣ ਕਣੀ ਵੀ ਹੋਵੇਗੀ, ਪਰ ਬਹੁਤ ਘੱਟ ਇਲਾਕਿਆਂ ਵਿੱਚ। ਅਜਿਹਾ ਨਹੀਂ ਕਿ ਪੂਰੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਮੀਂਹ ਦੇ ਹਾਲਾਤ ਹੋਣਗੇ, ਬਹੁਤ ਘੱਟ ਇਲਾਕਿਆਂ ਵਿੱਚ ਅਜਿਹੇ ਹਾਲਾਤ ਬਣਦੇ ਹੋਏ ਸਾਨੂੰ ਦਿਖਾਈ ਦੇਣਗੇ।
ਬਾਕੀ ਮੌਨਸੂਨ ਦੀ ਗੱਲ ਕਰੀਏ ਤਾਂ ਮੌਨਸੂਨ ਫਿਲਹਾਲ ਦੱਖਣੀ ਭਾਰਤ ਵਿੱਚ ਪਹੁੰਚਣ ਵਾਲਾ ਹੀ ਹੈ। ਅੰਡੇਮਾਨ ਨਿਕੋਬਾਰ ਦੀਪ ਸਮੂਹ ਤੇ ਪਹੁੰਚ ਗਿਆ ਜੀ। ਜੋ 24-25 ਮਈ ਨੂੰ ਪਹੁੰਚਣਾ ਸੀ, ਉਹ 14-15 ਮਈ ਤੱਕ ਪਹੁੰਚ ਗਿਆ। ਮਤਲਬ 10 ਦਿਨ ਐਡਵਾਂਸ ਚੱਲ ਰਿਹਾ ਮੌਨਸੂਨ, ਜਿਸ ਦੇ ਕਾਰਨ ਅਸੀਂ ਇਹ ਉਮੀਦ ਕਰਦੇ ਹਾਂ ਕਿ ਬਹੁਤੇ ਪੰਜਾਬ ਦੇ ਇਲਾਕਿਆਂ ਦੇ ਵਿਚਕਾਰ ਜਲਦ ਹੀ ਮੌਨਸੂਨ ਦੇਖਣ ਨੂੰ ਮਿਲੇਗਾ। ਇਹ ਸੀ ਜੀ ਅਪਡੇਟ ਪੰਜਾਬ ਦੇ ਮੌਸਮ ਬਾਰੇ ਜਾਣਕਾਰੀ, ਤੇ ਉਮੀਦ ਹੈ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਵੇਗੀ। ਤੁਸੀਂ ਵੀਡੀਓ ਲਾਈਕ ਜ਼ਰੂਰ ਕਰਕੇ ਜਾਇਓ, ਸ਼ੇਅਰ ਕਰਕੇ ਜਾਇਓ ਫੇਸਬੁੱਕ ਗਰੁੱਪਾਂ ਤੇ, WhatsApp ਗਰੁੱਪਾਂ ਤੇ, ਤਾਂ ਕਿ ਆਉਂਦੀ ਜਾਣਕਾਰੀ ਬਾਕੀ ਦਰਸ਼ਕ ਵੀਰਾਂ ਤੱਕ ਵੀ ਪਹੁੰਚਦੀ ਹੋ ਸਕੇ। ਬਾਕੀ ਤੁਸੀਂ ਲਗਾਤਾਰ ਵੀਡੀਓਜ਼ ਦੇਖਦੇ ਰਿਹਾ ਕਰੋ, ਅਜਿਹਾ ਨਹੀਂ ਹੈ ਕਿ ਵਿੱਚ ਵਿਚਾਲੇ ਛੱਡ ਦਿਓ, ਅਪਡੇਟ ਲਗਾਤਾਰ ਲੈਂਦੇ ਰਹੇ ਕਰੋ ਤਾਂ ਕਿ ਕੋਈ ਵੀ ਜਾਣਕਾਰੀ ਮਿਸ ਨਾ ਕਰ ਸਕੋ। ਇਹ ਸੀ ਜੀ ਜਾਣਕਾਰੀ ਮੌਸਮ ਦੀ 19, 20 ਅਤੇ 21 ਮਈ ਦੀ। ਅਗਲੀ ਜਾਣਕਾਰੀ ਲੈ ਕੇ ਜਲਦ ਮਿਲਦੇ ਹਾਂ। ਧੰਨਵਾਦ ਜੀ।